ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਅਤੇ ਹੋਰ ਬਾਗੀ ਅਕਾਲੀਆਂ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਦਿੱਤੇ ਗਏ ਮਾਫੀਨਾਮਿਆਂ ਤੇ ਫੈਸਲਾ ਆਉਣ ਤੋਂ ਪਹਿਲਾਂ ਪੰਥਕ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਅਜਿਹਾ ਫੈਸਲਾ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਨਾਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਰੁਤਬਾ ਬਰਕਰਾਰ ਰਹਿ ਸਕੇ। ਹੁਣ ਕੁਝ ਪੰਥਕ ਜਥੇਬੰਦੀਆਂ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਗੁਰਮਤਾ ਸੌਂਪਿਆ ਗਿਆ ਹੈ, ਜਿਸ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਵੋਟ ਰਾਜਨੀਤੀ ਤੋਂ ਮੁਕਤ ਰਹਿਣ ਦਾ ਮਸ਼ਵਰਾ ਦਿੱਤਾ ਗਿਆ ਹੈ। ਵੇਖੋ ਪੂਰੀ ਰਿਪੋਰਟ। ਅੰਮ੍ਰਿਤਸਰ ਵਿਖੇ ਵੱਖ-ਵੱਖ ਪੰਥਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਗੁਰਮਤਾ ਸੌਂਪਿਆ ਗਿਆ ਸੀ, ਜਿਸ ਵਿੱਚ ਕਈ ਸੁਝਾਅ ਦਿੱਤੇ ਗਏ ਨੇ। ਇਸ ਮੌਕੇ ਪੰਥਕ ਆਗੂਆਂ ਨੇ ਆਖਿਆ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਦਾ ਸਰਵਉੱਚ ਕੇਂਦਰ ਹੈ, ਇਸ ਲਈ ਇੱਥੋਂ ਸਹੀ ਤਰੀਕੇ ਨਾਲ ਫੈਸਲੇ ਹੋਣੇ ਚਾਹੀਦੇ ਨੇ। ਕੀ ਆਖਿਆ ਇਹਨਾਂ ਪੰਥਕ ਆਗੂਆਂ ਨੇ, ਆਓ ਸੁਣਦੇ ਹਾਂ।
ਕਿਉਂਕਿ ਇਹ ਸਾਰਾ ਪ੍ਰਬੰਧ ਅਕਾਲ ਤਖ਼ਤ ਸਾਹਿਬ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਇਸ ਵੇਲੇ ਪਦਵੀ ਤਾਂ ਜਥੇਦਾਰ ਦੀ ਆ ਨਾ, ਚਾਹੇ ਉਹਨਾਂ ਕੋਲ ਕੋਈ ਜਥਾ ਹੈ ਵੀ ਨਹੀਂ ਆ, ਨਾਂ ਤਾਂ ਜਥੇਦਾਰ ਸਾਹਿਬ ਦਾ ਵੱਜਦਾ। ਤੋ ਉਹ ਸਾਰੇ ਪ੍ਰਬੰਧ ਨੂੰ ਅਧੀਨ ਕਿਹਦੇ ਕੀਤਾ ਗਿਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਿਹਦੇ ਕਿਹਦੇ ਅਧੀਨ ਆ ਕਮੇਟੀ? ਉਹ ਆ ਇੱਕ ਬਾਦਲ ਦਲ ਦੇ ਅਧੀਨ। ਬਾਦਲ ਦਲ ਕਿਹਦੇ ਅਧੀਨ ਆ? ਉਹ ਆ ਇੱਕ ਬਾਦਲ ਪਰਿਵਾਰ ਦੇ ਅਧੀਨ। ਅਲਟੀਮੇਟਲੀ ਅਕਾਲ ਤਖ਼ਤ ਸਾਹਿਬ ਤੋਂ ਫੈਸਲੇ ਜੋ ਬਾਦਲ ਪਰਿਵਾਰ ਜਾਂ ਉਹਨਾਂ ਦੀ ਪਿਛਲੀ ਆਪਾਂ ਜਿੰਨੀ ਸੋਚਦੇ ਆ ਕਿ ਉਹ ਚੱਲ ਰਹੇ ਉਸੇ ਹਿਸਾਬ ਨਾਲ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲਦੀ ਆ ਦਿੱਲੀ ਤਖਤ ਦੇ ਐਕਟ ਦੇ ਅਧੀਨ, ਵੋਟਾਂ ਰਾਹੀਂ ਚੁਣ ਕੇ। ਸੋ ਸ੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਦਾ ਇੱਕ ਸੁਤੰਤਰ ਵਿਚਰਨ ਵਾਲਾ ਤਖਤ ਆ। ਇਹ ਤਖਤ ਕਿਵੇਂ ਆ? ਇਹ ਉਹ ਉਹਨਾਂ ਦੇ ਬਰਾਬਰ ਤਖਤ ਆ। ਜਿਵੇਂ ਦਿੱਲੀ ਦਾ ਇੱਕ ਤਖਤ ਆ, ਅਕਾਲ ਤਖਤ ਸਾਹਿਬ ਇਵੇਂ ਇੱਕ ਤਖਤ ਆ। ਜਿਵੇਂ ਮਾਸਕੋ ਦਾ ਇੱਕ ਤਖਤ ਆ ਰਸ਼ੀਆ ਦਾ, ਅਕਾਲ ਤਖਤ ਸਾਹਿਬ ਉਵੇਂ ਇੱਕ ਤਖਤ ਆ। ਜਿਵੇਂ ਅਮਰੀਕਾ ਦਾ ਪੈਂਟਾਗਨ ਇੱਕ ਤਖਤ ਆ, ਅਕਾਲ ਤਖਤ ਸਾਹਿਬ ਉਵੇਂ ਇੱਕ ਤਖਤ ਆ। ਜਿਵੇਂ ਚੀਨ ਦਾ ਬੀਜਿੰਗ ਇੱਕ ਤਖਤ ਆ, ਅਕਾਲ ਤਖਤ ਸਾਹਿਬ ਉਹ ਤੋਂ ਉੱਪਰ ਸੁਪਰੀਮ ਤਖਤ ਆ। ਅਕਾਲ ਤਖਤ ਸਾਹਿਬ ਸਾਰੀ ਦੁਨੀਆ ਦਾ ਸੁਪਰੀਮ ਤਖਤ ਆ, ਇਹ ਕਿਸੇ ਦੇ ਅਧੀਨ ਨਹੀਂ ਚੱਲ ਸਕਦਾ। ਇਸ ਗੁਰੂ ਖਾਲਸਾ ਪੰਥ ਦੇ ਇੱਕ ਸੁਤੰਤਰ ਵਿਚਰਨ ਵਾਲੇ ਜਥੇ ਦੇ ਅਧੀਨ ਹੀ ਚੱਲ ਸਕਦਾ ਆ। ਸੋ ਜਿਹੜੇ ਇੱਥੇ ਕਾਬਜ ਆ, ਉਹਨਾਂ ਨੂੰ ਅਸੀਂ ਮਸ਼ਵਰਾ ਦੇਣ ਆਏ ਆ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹੀ ਪਿਛਲੇ ਦਿਨੀ ਜਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਤੇ ਉਹਦੇ ਐਕਟ ਦੇ ਅਧੀਨ ਇਹ ਤਖਤ ਤੇ ਜਥੇਦਾਰ ਸਾਹਿਬ ਚੱਲ ਰਹੇ ਆ, ਉਹਨਾਂ ਵੱਲੋਂ ਹੀ ਇਹ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਜਿਸ ਬਾਦਲ ਦਲ ਦੇ ਅਧੀਨ ਸ਼੍ਰੋਮਣੀ ਕਮੇਟੀ ਚੱਲ ਰਹੀ ਆ, ਉਸ ਬਾਦਲ ਦਲ ਵੱਲੋਂ ਵੀ ਇਹ ਪ੍ਰੈਸ ਵਿੱਚ ਕਿਹਾ ਗਿਆ ਕਿ ਦਿੱਲੀ ਤਖਤ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰ ਲਊਗੀ।
ਉਹਨਾਂ ਨੇ ਸ੍ਰੀ ਹਜੂਰ ਸਾਹਿਬ ਤੇ ਬੋਰਡ ਬਣਾ ਦਿੱਤਾ, ਉਹਨਾਂ ਦਿੱਲੀ ਵਾਲਿਆਂ ਨੇ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿ ਰਹੇ ਆ ਨਾ, ਜੋ ਸੱਚ ਵੀ ਆ। ਸੋ ਅਸੀਂ ਇਹਨਾਂ ਨੂੰ ਮਸ਼ਵਰਾ ਦਿੰਨੇ ਆ ਕਿ ਭਾਈ ਜੇ ਤੁਹਾਨੂੰ ਇਹ ਲੱਗਦਾ ਆ ਕਿ ਦਿੱਲੀ ਤਖਤ ਇੱਤੇ ਕਬਜ਼ਾ ਕਰੂਗਾ, ਤਾਂ ਤੁਸੀਂ ਜੋ ਖਾਲਸੇ ਦੀ ਰਵਾਇਤ ਆ ਕਿ ਇਸ ਖਾਲਸੇ ਦਾ ਸੁਤੰਤਰ ਵਿਚਰਨ ਵਾਲਾ ਦੁਨੀਆ ਭਰ ਦੇ ਸਿੰਘਾਂ ਦਾ ਇੱਕ ਜਥਾ ਇਹਦਾ ਸੇਵਾ ਸੰਭਾਲ ਕਰੇ, ਨਾ ਕਿ ਇਹ ਇੱਕ ਗੁਰਦੁਆਰਾ ਕਮੇਟੀ ਦੇ ਐਕਟ ਦੇ ਅਧੀਨ ਚਲਾਇਆ ਜਾਵੇ ਇਹਨੂੰ।
ਦੱਸ ਦਈਏ ਕਿ ਸ਼੍ਰੋਮਣੀ akali dal ਵਿਚਾਲੇ ਚੱਲ ਰਹੇ ਵਿਵਾਦ ਨੂੰ ਲੈ ਕੇ 30 ਅਗਸਤ ਨੂੰ ਸਭਾ ਬੁਲਾਈ ਗਈ ਹੈ, ਜਿਸ ਕਰਕੇ ਸਾਰੇ ਲੋਕਾਂ ਦੀਆਂ ਨਜ਼ਰਾਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਟਿਕੀਆਂ ਹੋਈਆਂ ਨੇ। ਪਰ ਦੇਖਣਾ ਹੋਵੇਗਾ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਇਸ ਮਾਮਲੇ ਵਿੱਚ ਕੀ ਫੈਸਲਾ ਸੁਣਾਇਆ ਜਾਵੇਗਾ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, Hamdard TV।